ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਕੱਲ੍ਹ ਨਾ ਐਸਾ ਸਮਾਂ ਆ ਗਿਆ, ਹਰ ਇੱਕ ਕਿਸਾਨ ਚਾਹੁੰਦਾ ਵੀ ਮੈਂ ਨਵਾਂ ਟਰੈਕਟਰ ਲਵਾਂ। ਨਵਾਂ ਟਰੈਕਟਰ ਲੈਣ ਵੇਲੇ ਦੋ ਚਿੱਤੀ ਦੇ ਵਿੱਚ ਪੈ ਜਾਂਦਾ, ਕਿਉਂਕਿ ਅੱਜ ਕੱਲ੍ਹ ਕਈ ਟਰੈਕਟਰ ਐਸੇ ਨੇ ਜਿਹੜੇ ਪੂਰੇ ਮੁਕਾਬਲੇ ਦੇ ਵਿੱਚ ਭਿੜ ਰਹੇ ਨੇ, ਪੂਰੇ ਹੀ ਜਿਵੇਂ ਕਹੀਏ ਟ੍ਰੈਂਡਿੰਗ ਦੇ ਵਿੱਚ ਨੇ। ਚਾਹੇ ਗੱਲ ਕਰ ਲਈਏ ਸਵਰਾਜ ਦੀ, ਚਾਹੇ ਗੱਲ ਕਰ ਲਈਏ ਨਿਊ ਹਾਲੈਂਡ ਦੀ, ਚਾਹੇ ਗੱਲ ਕਰ ਲਈਏ ਜੌਂਡੀਅਰ ਦੀ ਤੇ ਚਾਹੇ ਗੱਲ ਕਰ ਲਈਏ ਸੋਨਾਲੀਕਾ ਦੀ, ਉਹਨਾਂ ਦੀ ਕਤਾਰ ਦੇ ਵਿੱਚ ਨਾ ਜਿਹੜੇ ਗਿਣਤੀ ਦੇ ਟਰੈਕਟਰ ਆਉਂਦੇ ਆ, ਉਹਨਾਂ ਦੇ ਵਿੱਚ ਅੱਜ ਕੱਲ੍ਹ ਇੰਡੋ ਫਾਰਮ ਵੀ ਸ਼ਾਮਲ ਹੋ ਗਿਆ। ਬੜਾ ਜ਼ਬਰਦਸਤ ਟਰੈਕਟਰ ਹੈ। ਵੀ ਕਿਉਂ ਮਤਲਬ ਉਹਨਾਂ ਦੀ ਕਤਾਰ ਦੇ ਵਿੱਚ, ਜਿਵੇਂ ਕਹਦੀਏ ਕੰਪੀਟੀਸ਼ਨ ਵਾਲੀ ਲਾਈਨ ਦੇ ਵਿੱਚ ਇਹ ਟਰੈਕਟਰ ਸ਼ਾਮਲ ਹੋ ਗਿਆ, ਕਿਉਂ ਕਿਸਾਨ ਇਹਨੂੰ ਪਸੰਦ ਕਰਦੇ ਆ, ਇਹਦਾ ਕਿੰਨਾ ਕੁ ਖਰਚਾ ਹੈ? ਅੱਜ ਅਸੀਂ ਸ਼ਹਿਰ ਰੋਪੜ ਦੇ ਵਿੱਚ ਖੜੇ ਆ, ਸਰਦਾਰ ਬਿਕਰਮ ਸਿੰਘ ਜੀ ਜਿਹੜੇ ਅੱਜ ਕੱਲ੍ਹ ਇਸ ਏਜੰਸੀ ਦੇ ਐਮਡੀ ਨੇ, ਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਕਿਉਂ ਕਿਸਾਨਾਂ ਦੀ ਇਹ ਮਨਪਸੰਦ ਟਰੈਕਟਰ ਬਣ ਚੁੱਕਿਆ। ਤੇ ਸਤਿ ਸ੍ਰੀ ਅਕਾਲ ਜੀ, ਪਹਿਲਾਂ ਸਵਾਗਤ ਕਰਦੇ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਸਰ? ਕੰਮ ਕਾਰ ਕਿਵੇਂ ਚੱਲ ਰਿਹਾ ਜੀ ਤੁਹਾਡਾ?
ਬਹੁਤ ਵਧੀਆ ਜੀ, ਕੰਮ ਕਾਰ ਬਹੁਤ। ਸਾਡੇ ਸ਼ਹਿਰ ਚ ਆਉਣ ਵਾਸਤੇ, ਸਾਡੇ ਡੀਲਰਸ਼ਿਪ ਤੇ ਆਉਣ ਵਾਸਤੇ, ਤੁਹਾਡਾ ਚੈਨਲ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ।
ਧੰਨਵਾਦ ਸਰ, ਧੰਨਵਾਦ ਜੀ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਅੱਜ ਕੱਲ੍ਹ ਨਾ ਜੀ ਮੈਂ ਇਹ ਦੇਖ ਰਿਹਾ ਵੀ ਜਦੋਂ ਵੀ ਅੱਗੇ ਸਾਨੂੰ ਅੱਠ ਸੌ ਪਚਵੰਜਾ ਟਰੈਕਟਰ ਜ਼ਿਆਦਾ ਰੋਡਾਂ ਦੇ ਉੱਪਰ ਮਿਲਦਾ ਹੁੰਦਾ ਸੀ, ਅੱਜ ਕੱਲ੍ਹ ਜਿਹੜੀਆਂ ਗੱਡੀਆਂ ਨੇ, ਘੋੜੇ ਆ, ਉਹਨਾਂ ਦੇ ਉੱਪਰ ਇੰਡੋ ਫਾਰਮ ਬਹੁਤ ਮਿਲ ਰਿਹਾ।
ਬਿਲਕੁਲ ਜੀ ਬਿਲਕੁਲ। ਹੂੰ ਬਿਲਕੁਲ ਜੀ ਬਿਲਕੁਲ।
ਵੀ ਕਿਉਂ ਕਿਸਾਨ ਪਸੰਦ ਕਰਦੇ ਆ ਜੀ? ਮਤਲਬ ਥੋੜੇ ਸਮੇਂ ਦੇ ਵਿੱਚ ਇਹ ਟਰੈਕਟਰਾਂ ਨੇ ਬੜੀ ਤਰੱਕੀ ਕੀਤੀ ਆ।
ਸਰ ਜੀ, ਇਹਦੇ ਕਈ ਕਾਰਨ ਹੈ ਜੀ, ਇੱਕ ਕਾਰਨ ਨਹੀਂ ਆਪਾਂ ਕੋਈ ਕਹਿ ਸਕਦੇ।
ਹਾਂਜੀ। ਹੂੰ
ਪਹਿਲੀ ਗੱਲ ਤਾਂ ਆਪਾਂ ਜੇ ਲਾ ਲਈਏ ਰੇਟ, ਆਮ ਟਰੈਕਟਰਾਂ ਜੋ ਸੇਮ ਕੈਟਾਗਰੀ ਵਾਲੇ ਨੇ ਇਹਦੇ ਬਰਾਬਰ ਦੇ, ਉਹਨਾਂ ਨਾਲ ਇਹਦਾ ਲੱਖਾਂ 'ਚ ਫਰਕ ਆ ਰੇਟ ਦਾ, ਹਜ਼ਾਰਾਂ 'ਚ ਨਹੀਂ ਹੈ ਨਾ ਸੈਂਕੜਿਆਂ 'ਚ
ਹਾਂਜੀ। ਅਸਲ ਲੱਖਾਂ ਰੁਪਏ ਦੇ ਵਿੱਚ ਪਹਿਲੀ ਗੱਲ ਤਾਂ ਰੇਟ ਦਾ ਫਰਕ ਪੈ ਗਿਆ ਜੀ।
ਰੇਟ ਦਾ ਫਰਕ ਹੈ ਜੀ। ਉਸ ਤੋਂ ਬਾਅਦ ਡੀਜ਼ਲ ਖਰਚਾ ਘੱਟ ਹੈ,
ਹਾਂਜੀ। ਅਸਲ ਡੀਜ਼ਲ ਖਰਚਾ ਇਹਦਾ ਬਹੁਤ ਘੱਟ ਹੈ।
ਡੀਜ਼ਲ ਖਰਚਾ ਵੀ ਘੱਟ ਹੈ।
ਠੀਕ ਹੈ ਜੀ।
ਇਹ ਟਰੈਕਟਰ ਹੈਗਾ ਜੀ ਆਪਣਾ ਤੀਹ ਪਚਵੰਜਾ ਡੀ I, ਇਹਨੂੰ ਸਪੈਸ਼ਲ ਗੇਅਰ ਲੱਗਿਆ ਹੋਇਆ।
ਅੱਛਾ, ਸਪੈਸ਼ਲ ਗੇਅਰ ਲੱਗਿਆ ਹੋਇਆ ਇਹਨੂੰ।
ਇਹ ਅੱਗੇ ਲੋ ਤੋਂ ਅੱਗੇ ਹੋਰ ਲੋ ਹੋ ਜਾਂਦਾ,
ਅੱਛਾ, ਜਮੀ ਜਿਵੇਂ ਕਹਿੰਦੀ ਇਹ ਕੀੜੀ ਤੋਂ ਵੀ ਘੱਟ ਹੋ ਗਿਆ।
ਕੀੜੀ ਦੀ ਚਾਲ। ਜਿਹੜੇ ਵੀਰੇ ਆਪਣੇ ਲੈ ਗਏ ਨੇ ਕੰਬਾਈਨ ਤੇ, ਜਿਹਨਾਂ ਲਾਇਆ ਪੰਜ ਸੱਤ ਟਰੈਕਟਰ ਆਪਣੇ ਕੰਬਾਈਨ ਤੇ ਲੱਗੇ ਆ, ਉਹ ਕਹਿੰਦੇ ਵੀਰੇ ਇੰਨਾ ਕੁ ਨਜ਼ਾਰਾ ਆ ਗਿਆ ਵੀ ਗੱਲ ਛੱਡ ਦੋ,
ਠੀਕ ਹੈ ਜੀ। ਅੱਛਾ, ਕੰਬਾਈਨ ਤੇ ਅੱਜ ਕੱਲ੍ਹ ਇਹ ਜਿਵੇਂ ਕਹਿੰਦੀ ਇਹ ਉਹ ਹੋ ਗਿਆ, ਸੌਖਾ ਹੋ ਗਿਆ।
ਬਹੁਤ ਸੌਖਾ ਸੌਖਾ ਹੋ ਗਿਆ ਜੀ।
ਠੀਕ ਹੈ ਜੀ, ਹਿੱਟ ਹੈ ਜਿਵੇਂ ਕਹਿੰਦੀ ਕੰਬਾਈਨ ਤੇ ਹਿੱਟ ਹੈ ਟਰੈਕਟਰ।
ਸੱਠ ਐਚ ਪੀ ਕੈਟਾਗਰੀ 'ਚ ਆ ਜਾਂਦਾ ਜੀ ਇਹ,
ਅੱਛਾ, ਇਹ ਜਿਹੜਾ ਤੀਹ ਪਚਵੰਜਾ ਸੱਠ ਦੀ ਕੈਟਾਗਰੀ ਚ ਆ ਗਿਆ।
ਸੱਠ ਦੀ ਕੈਟਾਗਰੀ ਹੈ।
ਓਕੇ।
ਇਹਦਾ ਰੇਟ ਆਪਾਂ ਸੱਤ ਲੱਖ ਰੁਪਏ ਮੰਗ ਕੇ ਮਾੜਾ ਮੋਟਾ ਲੈਸ ਕਰਕੇ ਮੌਕੇ ਤੇ ਦੇ ਦਿੰਦੇ ਆ,
ਅੱਛਾ, ਸੱਤ ਲੱਖ ਰੁਪਈਆ ਆਪਣੀ ਡਿਮਾਂਡ ਹੈ, ਇਹਦਾ ਪ੍ਰਾਈਸ ਹੈ, ਆਪਾਂ ਉਹਦੇ ਵਿੱਚੋਂ ਵੀ ਮਾਨਤਾਨ ਕਰ ਦਿੰਦੇ ਆ।
ਕਰ ਦਿੰਦੇ ਆ।
ਲੈ ਵੀ ਮਿੱਤਰੋ, ਮਾਨਤਾਨ ਨਵੇਂ ਦੇ ਵਿੱਚੋਂ ਵੀ ਸੱਤ ਲੱਖ ਪ੍ਰਾਈਸ ਹੈ, ਉਹਦੇ ਵਿੱਚੋਂ ਵੀ ਮਾਨਤਾਨ ਹੈ। ਸੱਠ ਕੈਟਾਗਰੀ ਦਾ ਟਰੈਕਟਰ ਹੈ।
ਅਰੇ ਟਰੈਕਟਰ ਟੌਪ ਮਾਡਲ ਹੈ ਜੀ, ਜਿਹੜਾ ਇਸ ਤੋਂ ਨੀਚੇ ਵਾਲਾ ਮਾਡਲ ਆ ਹੋਰ ਰੇਟ ਘੱਟ ਹੈ।
ਅੱਛਾ, ਟੌਪ ਮਾਡਲ ਹੈ ਜੀ। ਓਕੇ, ਜਾਣੀ ਕਿ ਜਿਹੜਾ ਮਹਿੰਗੇ ਤੋਂ ਮਹਿੰਗਾ ਟਰੈਕਟਰ ਹੈ ਜੀ ਆਪਣਾ ਤੀਹ ਪਚਵੰਜਾ ਸੱਠ ਹਾਰਸ ਪਾਵਰ ਦੇ ਵਿੱਚ ਇਹ ਹੈ, ਉਹ ਵੀ ਸੱਤ ਲੱਖ ਦੀ ਰੇਂਜ ਦੇ ਵਿੱਚ ਹੈ।
ਸੱਠ ਚ ਪਾਵਰ ਚ ਇਹ ਹੈ ਉਹ।
ਤੇ ਇਹਨੂੰ ਜੇ ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ ਇਹਨੂੰ ਕਿੰਨੇ ਨੰਬਰ ਲੱਗਦੇ ਆ?
ਇਹ ਪੂਰੇ ਫੀਚਰਸ ਕਰਦੇ ਜੀ ਆਪਾਂ। ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ,
ਓਕੇ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ।
ਡਬਲ ਡਿਸਟ੍ਰੀਬਿਊਟਰ ਹੈ, ਗੇਅਰਾਂ 'ਚ ਪੀਟੀਓ ਹੈ, ਤੇਲ 'ਚ ਬ੍ਰੇਕਾਂ ਨੇ।
ਓਕੇ,
ਪਿਛਲੇ ਟਾਇਰ ਹੈਗੇ ਨੇ ਤਾਂ ਸੋਲਾਂ ਨਾਲ ਅਠਾਈ ਦੇ,
ਸੋਲਾਂ ਦੇ ਟਾਇਰ ਨੇ ਮਗਰ। ਹਾਂਜੀ।
ਇੰਜਣ ਇਹਦਾ ਚਾਰ ਸਿਲੰਡਰ ਹੈ।
ਇੰਜਨ ਇਹਦਾ ਚਾਰ ਸਿਲੰਡਰ ਹੈ,
ਅਗਲੇ ਟਾਇਰ ਹੈਗੇ ਨੇ ਇਹਦੇ ਸੱਤ ਪੰਜਾਹ ਸੋਲਾਂ ਦੇ।
ਸੱਤ ਪੰਜਾਹ ਸੋਲਾਂ ਦੀ।
ਆਪਾਂ ਕਿਸੇ ਟਰੈਕਟਰ ਦਾ ਨਾਮ ਤਾਂ ਲੈਣਾ ਨਹੀਂ, ਇੱਥੇ ਸਾਰੇ ਮਿੱਤਰ ਨੇ ਆਪਣੇ, ਜੌਂਡੀਅਰ ਵਾਲੇ ਵੀ ਕਹਿ ਲਓ, ਸਵਰਾਜ ਵਾਲੇ ਵੀ ਕਹਿ ਲਓ, ਹਾਲੈਂਡ ਵਾਲੇ ਬੈਠੇ ਨੇ ਬਾਈ ਉਹਨੇ ਆਪਣੇ ਸਾਲਾਪੁਰ ਗੁਰਨਾਮ ਨਹੀਂ, ਭੀਮ ਨਹੀਂ, ਉਹ ਵੀ ਮਿੱਤਰ ਨੇ ਆਪਣੇ, ਕਿਸੇ ਦਾ ਨਾਮ ਨਹੀਂ ਲੈਂਦੇ ਆਪਾਂ।
ਹਾਂਜੀ ਹਾਂਜੀ। ਜੀ। ਹਾਂਜੀ। ਜੀ, ਠੀਕ ਹੈ ਜੀ। ਹਾਂਜੀ।
ਜਿਹੜੇ ਟਰੈਕਟਰ ਸਾਢੇ ਨੌ ਨੌ ਲੱਖ ਦੇ ਆਉਂਦੇ ਨੇ, ਉਹਨਾਂ ਨੂੰ ਪੂਰੀ ਭੜਕਦਾ ਹੈ ਜੀ,
ਹਾਂ, ਓਕੇ, ਮੁਕਾਬਲਾ ਦਿੰਦਾ, ਟੱਕਰ ਦਿੰਦਾ।
ਪੂਰਾ ਮੁਕਾਬਲਾ ਦਿੰਦਾ ਜੀ।
ਠੀਕ ਹੈ ਜੀ।
ਕੱਲ ਆਪਣਾ ਇੱਥੋਂ ਲੋਕਲ ਪਿੰਡ ਹੈ ਜੀ ਹਰੀਪੁਰ ਬਰਦਾਰ, ਇੱਥੋਂ ਚੱਲ ਕੇ ਵੀਹ ਕਿਲੋਮੀਟਰ ਹੋਊ, ਬਾਈ ਵੀ ਹੋ ਸਕਦਾ।
ਹਾਂਜੀ। ਹੂੰ ਜੀ।
ਉੱਥੇ ਟਰਾਲੀਆਂ ਦਾ ਮੁਕਾਬਲਾ ਹੋਇਆ।
ਅੱਛਾ ਜੀ।
ਜੇ ਕਿਸੇ ਨੇ ਦੇਖਣਾ ਤਾਂ ਇੰਸਟਾਗ੍ਰਾਮ ਤੇ ਜੋਤਬਾਲਾ ਕੱਢ ਕੇ ਚੈਨਲ ਤੇ ਚੈੱਕ ਵੀ ਕਰ ਸਕਦਾ।
ਠੀਕ ਹੈ ਜੀ। ਹੂੰ
ਉੱਥੇ ਆਪਣਾ ਟਰੈਕਟਰ ਪੈਂਤੀ ਟਰੈਕਟਰਾਂ ਚੋਂ ਚੌਥੇ ਨੰਬਰ ਤੇ ਆਇਆ।
ਲੈ ਵੀ ਮਿੱਤਰੋ, ਪੈਂਤੀ ਟਰੈਕਟਰਾਂ ਦੇ ਵਿੱਚੋਂ ਚੌਥੇ ਨੰਬਰ 'ਚ।
ਇਹ ਪਹਿਲੇ ਤੇ ਆਉਂਦਾ, ਉਹਦਾ ਰੀਜ਼ਨ ਹੋ ਗਿਆ ਥੋੜਾ ਜਿਹਾ ਡਰਾਈਵਰ ਤੋਂ ਅਣਗਹਿਲੀ ਹੋ ਗਈ।
ਹਾਂਜੀ। ਅਣਗਹਿਲੀ ਹੋ ਗਈ।
ਉਹ ਪਹਿਲੇ ਗੇਅਰ ਤੋਂ ਬਾਅਦ ਪਹਿਲੇ ਹਿੱਤ ਵਿੱਚ ਦੂਜਾ ਹਾਈ ਲਾਉਣ ਲੱਗਿਆ, ਉਹ ਤੋਂ ਬੈਕ ਗੇਅਰ ਲੱਗ ਗਿਆ।
ਓਕੇ। ਆਏ ਹਾਏ, ਠੀਕ ਹੈ ਜੀ।
ਉਹ ਟਰੈਕਟਰ ਅੱਗੇ ਜਾਂਦਾ ਜਾਂਦਾ ਪਿੱਛੇ ਤੁਰ ਪਿਆ, ਫਿਰ ਉਹਨਾਂ ਪਹਿਲਾਂ ਲਾਇਆ, ਟਰਾਲੀ ਫਸ ਗਈ, ਫਿਰ ਪਿੱਛੇ ਕਰਿਆ, ਫਿਰ ਅੱਗੇ ਕਰਿਆ,
ਹਾਂਜੀ। ਮਤਲਬ ਉਹੀ ਸੈਕਿੰਡਾਂ 'ਚ ਰਹਿ ਗਿਆ।
ਇਹ ਚੌਥੇ ਤੇ ਰਹਿ ਗਿਆ।
ਹੂੰ
ਇਹਦਾ ਮਤਲਬ ਤਕਰੀਬਨ ਉੱਥੇ ਮੇਰੇ ਖਿਆਲ 'ਚ ਵੀ ਵੀਹ ਪੱਚੀ ਸੈਕਿੰਡ ਦੇ ਉੱਥੇ ਖਤਮ ਹੋ ਗਏ।
ਸਹੀ ਗੱਲ ਹੈ ਜੀ, ਹੋ ਗਏ ਬਿਲਕੁਲ।
ਉੱਥੇ ਜਿਹੜਾ ਟਰੈਕਟਰ ਪਹਿਲੇ ਨੰਬਰ ਤੇ ਆਇਆ ਅਰਜਨ, ਉਹਦਾ ਟਾਈਮ ਸੀਗਾ ਦੋ ਮਿੰਟ ਸੱਤ ਸਕਿੰਟ।
ਹਾਂਜੀ। ਠੀਕ ਹੈ ਜੀ।
ਜਿਹੜਾ ਦੂਜੇ ਤੇ ਆਇਆ ਔਰ ਤੀਜੇ ਤੇ, ਉਹ ਸੀਗੇ ਦੋ ਮਿੰਟ ਛੱਬੀ ਸਕਿੰਟ ਤੇ ਸਤਾਈ ਸਕਿੰਟ।
ਹੂੰ ਹਾਂਜੀ। ਠੀਕ ਹੈ ਜੀ।
ਆਪਣੇ ਜਿਹੜਾ ਸੂਰਮਾ ਸੀਗਾ ਦੋ ਮਿੰਟ ਅਠਾਈ ਸਕਿੰਟ, ਟਰਾਲੀ ਫਸਣ ਦੇ ਬਾਵਜੂਦ ਵੀ।
ਆਏ ਹਾਏ ਓਏ, ਬਿਲਕੁਲ ਜੀ ਬਿਲਕੁਲ।
ਉਹ ਵੀ ਗੇਅਰ ਦੀ ਮਿਸਟੇਕ ਹੋ ਗਈ ਡਰਾਈਵਰ ਕੋਲੋਂ, ਨਹੀਂ ਸ਼ਾਇਦ ਇਹ ਪਹਿਲਾ ਹੀ ਨੰਬਰ ਲੈ ਜਾਂਦਾ ਜੀ।
ਹੂੰ ਪਹਿਲੇ ਨੰਬਰ ਤੇ ਆਉਂਦਾ, ਸਹੀ ਗੱਲ ਹੈ ਜੀ।
ਜਿਹੜੇ ਬੰਦੇ ਉੱਥੇ ਖੜੇ ਹੋਣਗੇ, ਦੇਖਿਆ ਹੋਊਗਾ, ਚੈਨਲ ਦੇਖਦੇ ਉਹਨਾਂ ਨੂੰ ਪਤਾ, ਹਜ਼ਾਰਾਂ ਬੰਦੇ ਗਵਾਹ ਸੀਗੇ ਇਹਦੇ, ਕੋਈ ਝੂਠੀ ਗੱਲ ਨਹੀਂ ਹੈ ਬਿਲਕੁਲ।
ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂ, ਠੀਕ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਪੂਰਾ ਸੂਰਮਾ ਟਰੈਕਟਰ ਹੈ, ਤੇਲ ਦਾ ਖਰਚਾ ਘੱਟ ਹੈ, ਸੋਲਾਂ ਨੌ ਅਠਾਈ ਦੇ ਟਾਇਰ ਨੇ, ਜ਼ਿਮੀਂਦਾਰ ਦੇ ਹੱਕ 'ਚ ਹੈ।
ਹੂੰ ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਇਸ ਡੀਲਰਸ਼ਿਪ ਤੋਂ ਆਪਾਂ ਨੇ ਹੁਣ ਤੱਕ ਲਗਭਗ ਚਾਰ ਸਾਲ ਤੋਂ ਘੱਟ ਟਾਈਮ ਹੋਇਆ ਆਪਾਂ ਨੂੰ, ਅਸੀਂ ਦੋ ਸੌ ਟਰੈਕਟਰ ਲਗਭਗ ਵੇਚ ਚੁੱਕੇ ਹਾਂ।
ਹਾਂਜੀ। ਠੀਕ ਹੈ ਜੀ। ਦੋ ਓਕੇ, ਸਾਢੇ ਤਿੰਨ ਸਾਲਾਂ ਦੇ ਵਿੱਚ ਦੋ ਸੌ ਤੋਂ ਪਲੱਸ ਟਰੈਕਟਰ ਆਪਾਂ ਸੇਲ ਕਰਤਾ।
ਸਾਡੇ ਕੋਲ ਕੋਈ ਸੇਲਮੈਨ ਨਹੀਂ, ਅਸੀਂ ਖੁਦ ਕੰਮ ਕਰਦੇ ਹਾਂ।
ਠੀਕ ਹੈ ਜੀ। ਜੀ।
ਮਤਲਬ ਵੀ ਚਾਰ ਸੇਲਮੈਨ ਨੇ ਭੱਜੇ ਜਾਂਦੇ ਉਧਰ ਉਧਰ, ਉਹ ਨਹੀਂ।
ਹੂੰ
ਔਰ ਜਿੰਨੇ ਬੰਦੇ ਆਪਣੇ ਟਰੈਕਟਰ ਲੈ ਕੇ ਗਏ ਨੇ, ਉਹਨਾਂ 'ਚ ਕੋਈ ਅਣਜਾਣ ਬੰਦਾ ਲੈ ਕੇ ਆ ਕੇ ਵੀ ਕੋਈ ਚੱਕ 'ਚ ਲੈ ਗਿਆ, ਕੋਈ ਕਿਸੇ ਤਰੀਕੇ ਨਾਲ ਲੈ ਗਿਆ, ਨਾ।
ਹਾਂਜੀ। ਬਿਲਕੁਲ ਜੀ। ਹੂੰ
ਜਿਹੜੇ ਬੰਦਾ ਜੇ ਆਪਾਂ ਸ਼ਾਰਟ ਭਾਸ਼ਾ 'ਚ ਕਹੀਏ, ਜਿਹਨੂੰ ਆਪਾਂ ਕਹਿੰਦੇ ਨੇ ਬਾਲ ਦੀ ਖੱਲ ਉਤਾਰਨੇ ਵਾਲੇ ਹੈ, ਮਿੱਤਰ ਨੇ ਆਪਣੇ, ਜੇ ਕੋਈ ਸੁਣਦਾ ਬੁਰਾ ਨਾ ਲੱਗੇ ਕਿਸੇ ਨੂੰ, ਭਰਾਵਾਂ ਵਾਲੀ ਗੱਲ ਹੈ, ਵੀਰੇ ਨੇ ਆਪਣੇ ਸਾਰੇ, ਉਹ ਬੰਦੇ ਟਰੈਕਟਰ ਲੈ ਕੇ ਗਏ ਨੇ।
ਹਾਂਜੀ। ਹਾਂ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਜਾਂ ਰੇਟ ਦਾ ਹਿਸਾਬ ਵੀ ਲਾਉਂਦਾ, ਡੀਜ਼ਲ ਦਾ ਹਿਸਾਬ ਵੀ ਲਾਉਂਦਾ, ਪੇਮੈਂਟ ਕਿੰਨੀ ਘਟਣੀ ਹੈ ਬਾਅਦ ਚ ਉਹ ਵੀ ਹਿਸਾਬ ਲਾਉਂਦਾ, ਕੰਮ ਕਿਵੇਂ ਦਿੰਦਾ ਉਹ ਵੀ ਦੇਖਦਾ, ਉਹ ਬੰਦਾ ਲੈ ਕੇ ਗਏ ਨੇ।
ਹੂੰ ਸਹੀ ਗੱਲ। ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ, ਹਨਾ।
ਅੱਗੇ ਦੂਜੇ ਟਰੈਕਟਰ 'ਤੇ ਕਰੀਏ ਗੱਲ ਜੀ।
ਹਾਂ ਜੀ ਹਾਂ, ਇਹਦੇ ਬਾਰੇ ਦੱਸਿਓ ਜੀ। ਇਹ ਹੈਗਾ ਤੀਹ ਅੜਤਾਲੀ ਡੀ ਆਈ।
ਇਹ ਹੈਗਾ ਤੀਹ ਅਠਤਾਲੀ ਜੀ,
ਹਾਂਜੀ।
ਇਹ ਹੈਗਾ ਅਠਤਾਲੀ ਐਚ ਪੀ ਕੈਟਾਗਰੀ ਚ,
ਠੀਕ ਹੈ ਜੀ।
ਕਾਪੀ ਤੇ ਪਾਵਰ ਚੜਨੀ ਹੈ ਚੁਤਾਲੀ।
ਠੀਕ ਹੈ ਜੀ।
ਇਹਦੇ ਪਿਛਲੇ ਟਾਇਰ ਚੌਦਾਂ ਦੇ ਨੇ ਜੀ,
ਜੀ।
ਤਿੰਨ ਸਿਲੰਡਰ ਇੰਜਣ ਹੈ ਇਹਦਾ, ਪਾਵਰ ਸਟੀਅਰਿੰਗ ਏਵਰ ਹੈ, ਇਹ ਵੀ ਹੈਗਾ, ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ, ਗੇਅਰਾਂ 'ਚ ਪੀਟੀਓ ਸੇਮ ਹੈ।
ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਇਹ ਮਤਲਬ ਇਹਦੇ ਨਾਲ ਸੱਤ ਫੁੱਟਾ ਰੂਟਾਵੇਟਰ, ਸੱਤ ਫੁੱਟਾ ਸੁਪਰ ਸੀਡਰ, ਅੱਠ ਅੱਠ ਦੀ ਹੈਰੋ, ਗਿਆਰਾਂ ਹਲ ਬੜੇ ਸੌਖੇ ਤਰੀਕੇ ਨਾਲ ਚਲਾਉਂਦਾ ਇਹ, ਬਹੁਤ ਵਧੀਆ।
ਹਾਂਜੀ। ਹੂੰ ਠੀਕ ਹੈ ਜੀ। ਜੀ।
ਆਪਣੇ ਮਿੱਤਰ ਨੇ ਤਾਜੋਵਾਲ, ਉਹਨਾਂ ਕੋਲ ਟਰੈਕਟਰ ਦੋ ਹਜ਼ਾਰ ਇੱਕੀ ਚ ਲਿਆ ਸੀਗਾ ਉਹਨਾਂ ਸਾਡੇ ਕੋਲੋਂ ਟਰੈਕਟਰ, ਲਗਭਗ ਮੇਰੇ ਖਿਆਲ ਵਿੱਚ ਤਿੰਨ ਹਜ਼ਾਰ ਘੰਟੇ ਚੱਲ ਚੁੱਕੇ ਆ।
ਠੀਕ ਹੈ ਜੀ।
ਫਿਰ ਉਹ ਚੌਵੀ ਚ ਸਾਡੇ ਕੋਲੋਂ ਆ ਕੇ ਟਰੈਕਟਰ ਹੋਰ ਲੈ ਲਿਆ, ਉਹ ਡੀਆਈ ਲੈ ਕੇ ਤੀਹ ਪਚਵੰਜਾ ਡੀਆਈ।
ਹੂੰ ਓਕੇ, ਮਤਲਬ ਉਹ ਇਹੀ ਟਰੈਕਟਰ ਯੂਜ਼ ਕਰ ਰਹੇ ਆ, ਵਰਤ ਰਹੇ ਆ।
ਪਹਿਲਾਂ ਹਾਲੈਂਡ ਸੀਗਾ ਇੱਕ, ਇੱਕ ਇਹ ਸੀਗਾ, ਇੱਕ ਹਾਲੈਂਡ ਸੀਗਾ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਲੈਂਡ ਵੇਚਤਾ, ਕੁਛ ਰੁਪਈਏ ਵੱਧ ਵੱਟੇ ਗਏ, ਐਵੇਂ ਕਹਾਂ ਆਪਾਂ, ਸਾਡਾ ਸਸਤਾ ਸਰ ਗਿਆ।
ਹੂੰ ਹੂੰ ਬਿਲਕੁਲ।
ਉਹ ਕਹਿੰਦਾ ਮੇਰੇ ਘੱਟ ਪੈਸੇ 'ਚ ਪੂਰਾ ਕੰਮ ਹੁੰਦਾ।
ਹਾਂਜੀ, ਪੂਰਾ ਹੀ ਕੰਮ ਹੁੰਦਾ, ਬਿਲਕੁਲ ਜੀ, ਬਿਲਕੁਲ।
ਦੂਜਾ ਫੇਰ ਵੀਰ ਆਪਣੇ ਕੋਲੋਂ ਲੈ ਗਿਆ।
ਠੀਕ ਹੈ ਜੀ।
ਕੰਗ ਆੜਤੀ ਹੈ ਪਿੱਛੇ ਬਾਈ ਦੀ ਆੜਤ ਵੀ ਹੈ, ਤਾਜੋਵਾਲ ਪਿੰਡ ਹੈ, ਇੱਥੋਂ ਕੋਈ ਅਠਾਰਾਂ ਵੀਹ ਕਿਲੋਮੀਟਰ ਹੀ ਹੋਊ ਉਹ ਵੀ, ਬਲਾਚੌਰ ਰੋਡ ਤੇ।
ਠੀਕ ਹੈ ਜੀ। ਓਕੇ ਜੀ।
ਵੀਰ ਉਹ ਲੈ ਗਿਆ, ਬੜਾ ਵਧੀਆ ਟਰੈਕਟਰ ਚੱਲਦਾ। ਜੇ ਕਿਸੇ ਬਾਈ ਨੇ ਮਤਲਬ ਘਰ ਦਾ ਕੰਮ ਲੈਣਾ ਹੈ, ਬਾਹਰ ਦੇ ਕੰਮ ਨੂੰ ਵੀ ਨਹੀਂ ਥੱਕਦਾ ਇਹ, ਪਰ ਚਲੋ ਕਿਸੇ ਦੇ ਮਨ 'ਚ ਹੁੰਦਾ ਹੈ ਵੀ ਆਪਾਂ ਦਰਮਿਆਨਾ ਟਰੈਕਟਰ ਲੈ ਲਈਏ, ਸਾਰੇ ਕੰਮ ਕਰਦਾ, ਖਰਚਾ ਘੱਟ ਕਰੂਗਾ, ਕੰਮ ਪੂਰਾ ਵਧੀਆ ਕਰੂਗਾ।
ਹੂੰ ਠੀਕ ਹੈ ਜੀ। ਹੂੰ ਬਿਲਕੁਲ ਜੀ। ਓਕੇ ਓਕੇ, ਠੀਕ ਹੈ ਜੀ।
ਇਹਦਾ ਰੇਟ ਜਮਾਂ ਸਸਤਾ, ਇਹਦੇ ਆਪਾਂ ਮੰਗਦੇ ਛੇ ਲੱਖ ਹੈ।
ਇਹ ਇਹਦਾ ਕੀ ਰੇਟ ਚੱਲ ਰਿਹਾ ਜੀ? ਸਿਰਫ? ਲੈ ਮਿੱਤਰੋ, ਇਹ ਸੱਤ ਲੱਖ ਦੀ ਡਿਮਾਂਡ ਹੈ, ਇਹਦੀ ਛੇ ਲੱਖ ਆਪਣੀ।
ਛੇ ਲੱਖ ਮੈਂ ਤੁਹਾਨੂੰ ਕਹਿਤਾ, ਗਾਹਕ ਤੋਂ ਆਪਾਂ ਪੰਜ ਪਚਾਸੀ ਮੰਗਦੇ ਆ।
ਆਏ ਹਾਏ, ਗਾਹਕ ਤੋਂ ਪੰਜ ਪਚਾਸੀ ਮੰਗਦੇ ਆ। ਠੀਕ ਹੈ ਜੀ।
ਮੈਂ ਕਿਹਾ ਵੀ ਸ਼ਾਇਦ ਤੁਸੀਂ ਲੈ ਲਓ ਕੋਈ ਵੀ, ਫਿਰ ਕਸਾਈ ਕਰੋਗੇ ਔਖਾ ਹੋ ਜਾਊਗਾ, ਪਹਿਲਾਂ ਮਾੜਾ ਜਿਹਾ ਵੱਧ ਕਹਿ
ਤੇ ਗੱਲ ਇਹ ਹੈ ਨਾ ਜੀ, ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਆ ਹਨਾ, ਆਪਣੇ ਤੇ ਭਰੋਸਾ ਕਰਦੇ ਆ, ਉਹਨਾਂ ਨੂੰ ਇਹ ਵੀ ਪਤਾ ਹੈ ਵੀ ਇਹ ਮਤਲਬ ਜੋ ਵੀ ਚੀਜ਼ ਦਿਖਾਉਣਗੇ ਕਿਸਾਨਾਂ ਦੇ ਮਨਪਸੰਦ ਦੀ ਦਿਖਾਉਣਗੇ, ਉਹਨਾਂ ਦਾ ਫਾਇਦਾ ਹੀ ਹੋਊ।
ਹਾਂਜੀ ਹਾਂਜੀ ਹਾਂਜੀ। ਜਿਹੜੀਆਂ ਗੱਲਾਂ ਤੁਹਾਡੇ ਨਾਲ ਮੈਂ ਕਰੀਆਂ, ਜੇ ਚ ਰੱਤੀ ਭਰ ਵੀ ਝੂਠ ਹੋਵੇ, ਕੋਈ ਬੰਦਾ ਕਿ ਜਿਹੜੀ ਮਰਜ਼ੀ ਸਜ਼ਾ ਲਾ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ
ਇਹ ਅੱਗੇ ਹੈਗਾ ਜੀ ਆਪਣਾ ਤੀਹ ਪਚਵੰਜਾ ਐਨ ਬੀ।
ਅੱਛਾ, ਇਹ ਆ ਗਿਆ ਤੀਹ ਪਚਵੰਜਾ।
ਹਾਂਜੀ।
ਠੀਕ ਹੈ ਜੀ, ਐਨ ਬੀ।
ਇਹ ਸੇਮ ਦੋਨੇ ਭਰਾ ਨੇ,
ਹਾਂਜੀ, ਓਕੇ।
ਕੰਪਨੀ ਨੂੰ ਪਚਵੰਜਾ ਕੈਟਾਗਰੀ ਕਹਿੰਦੀ ਆ, ਅਸੀਂ ਪੰਜਾਹ ਕਹਿੰਦੇ ਆ।
ਠੀਕ ਹੈ ਜੀ।
ਸੇਮ ਟਾਇਰ ਨੇ ਇਹਦੇ ਵਾਂਗੇ ਚੌਦਾਂ ਦੇ ਪਿਛਲੇ, ਤਿੰਨ ਸਿਲੰਡਰ ਇੰਜਣ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਜੇ ਦੇਖਿਆ ਜਾਵੇ ਤੀਹ ਪਚਵੰਜਾ ਐਨ ਬੀ ਦਾ ਡੀ I ਦਾ ਸਿਰਫ ਪੰਜ ਪਾਵਰਾਂ ਦਾ ਫਰਕ ਹੈ।
ਓਕੇ, ਤੇ ਬਾਕੀ ਇਹਦੇ ਆ ਹੀਟ ਗਾਰਡ ਵੀ ਲੱਗੇ ਜੀ।
ਹੀਟ ਗਾਰਡ ਕੰਪਨੀ ਤੋਂ ਜੇ ਕੋਈ ਕਹਿੰਦਾ ਸਪੈਸ਼ਲ ਮੰਗ ਕੇ ਆ ਜਾਂਦੇ ਨੇ, ਜੇ ਆਪਾਂ ਲਾਉਣੇ ਤਾਂ ਐਕਸਟਰਾ ਚਾਰਜ ਲੱਗਦੇ ਇਹਨਾਂ ਦੇ।
ਠੀਕ ਹੈ ਜੀ। ਓਕੇ ਓਕੇ,
ਇਹ ਵੀਰ ਨੂੰ ਕਿਸੇ ਨੂੰ ਦੇਣਾ, ਉਹਨੂੰ ਕਹਿ ਕੇ ਲਵਾਏ ਨੇ, ਸਪੈਸ਼ਲ ਸਪੈਸ਼ਲ ਮੰਗਵਾਏ ਨੇ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਵੈਸੇ ਕੰਪਨੀ ਦਿੰਦੀ ਨਹੀਂ ਹੈ ਇਹ, ਇਦਾਂ ਹੀ ਆਉਂਦਾ ਜੀ ਇਹ।
ਓਕੇ ਓਕੇ ਓਕੇ, ਠੀਕ ਹੈ ਜੀ।
ਇਹਨਾਂ ਦੋਨਾਂ ਦਾ ਪੰਜ ਪਾਵਰਾਂ ਦਾ ਫਰਕ ਹੈ, ਕੰਮ ਸੇਮ ਕਰਦੇ, ਉੱਨੀ ਵੀਹ ਦਾ ਪਾਵਰਾਂ ਦਾ ਹੀ ਫਰਕ ਹੈ ਜੀ।
ਠੀਕ ਹੈ ਜੀ।
ਜੇ ਬੰਦਾ ਵਧੀਆ ਚਲਾਉਣ ਵਾਲਾ ਤਾਂ ਇਹ ਟਰੈਕਟਰ ਵੀ ਇੰਨਾ ਹੀ ਕੰਮ ਕਰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਸਹੀ ਚੱਲਦਾ।
ਠੀਕ ਹੈ ਜੀ। ਤੇ ਰੇਟ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਫਰਕ ਹੋਊਗਾ ਜੀ?
ਬਾਰਾਂ ਤੇਰਾਂ ਹਜ਼ਾਰ ਦਾ, ਸਿਰਫ ਬਾਰਾਂ ਤੇਰਾਂ ਹਜ਼ਾਰ।
ਸਿਰਫ ਬਾਰਾਂ ਤੇਰਾਂ ਹਜ਼ਾਰ ਦਾ, ਮਤਲਬ ਸਸਤਾ ਕਿ ਇਹ ਮਹਿੰਗਾ?
ਇਹ ਤਾਂ ਮਹਿੰਗਾ ਤੀਹ ਪਚਵੰਜਾ ਐਨ ਬੀ, ਇਹਦੀ ਪਾਵਰ ਥੋੜੀ ਵੱਧ ਹੈ, ਮੀਟਰ ਤਾਂ ਛੇ ਕੁਇੰਟਲ ਦਾ ਪੰਜ ਦਾ ਹੀ ਹੋ ਜਾਣਾ।
ਮਹਿੰਗਾ, ਓਕੇ। ਹਾਂ, ਇਹ ਤੀਹ ਅੜਤਾਲੀ, ਹਾਂ ਹਾਂ, ਸੁਪਰ ਸੀਡਰ ਤੇ ਫਿਰ ਕੋਈ ਪਰਵਾਹ ਨਹੀਂ ਜੀ, ਇਹ ਤਾਂ ਉੱਠਦਾ ਨਹੀਂ ਹੋਣਾ।
ਹਾਂ ਬਿਲਕੁਲ ਜੀ ਬਿਲਕੁਲ, ਕੋਈ ਦਿੱਕਤ ਨਹੀਂ ਜੀ, ਕੋਈ ਪ੍ਰੋਬਲਮ ਨਹੀਂ।
ਮਤਲਬ ਜਿਵੇਂ ਹੋਰਾਂ ਟਰੈਕਟਰਾਂ ਦੇ ਕਈ ਵਾਰ ਗੱਟੇ ਭਰ ਭਰ ਰੱਖਣੇ ਪੈਂਦੇ ਆ।
ਬਹੁਤ ਆਉਂਦੇ ਨੇ ਜੀ ਸਾਡੇ ਗੁਆਂਢੀ ਨੇ ਸ਼ਕਤੀਮਾਨ ਵਾਲੇ ਵੀਰੋਂ ਨੇ, ਸ਼ਾਇਦ ਵੀਡੀਓ ਬਣਾਈ ਵੀ ਹੋਊਗੀ ਪਹਿਲਾਂ।
ਹੂੰ ਹਾਂਜੀ ਹਾਂਜੀ,
ਉਹਨਾਂ ਨੂੰ ਜੇ ਕਿਤੇ ਲੋੜ ਹੁੰਦੀ ਉਹ ਟਰੈਕਟਰ ਆਪਾਂ ਤੋਂ ਆਮ ਲੈ ਜਾਂਦੇ, ਭਰਾਏ ਨੇ ਆਪਣੇ। ਇਹਨੂੰ ਕੋਈ ਪ੍ਰੋਬਲਮ ਨਹੀਂ ਜੇ ਸੁਪਰ ਉਧਰ ਇੱਧਰ ਕਰਨਾ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਅਸ ਕੋਈ ਪ੍ਰੋਬਲਮ ਨਹੀਂ।
ਇੱਥੇ ਹੋਰ ਟਰੈਕਟਰ ਆਉਂਦੇ ਨੇ, ਉਹ ਘਰੋਂ ਰੇਤੇ ਦੀ ਬੋਰੀ ਭਰ ਕੇ ਲੈ ਕੇ ਆਉਂਦੇ ਨੇ, ਅੱਗੇ ਰੱਖ ਕੇ ਲਿਆਉਂਦੇ।
ਹਾਂਜੀ, ਲੈ ਕੇ ਆਉਂਦੇ ਜੀ ਬਿਲਕੁਲ, ਕਿਉਂਕਿ ਮਾੜੇ ਟਰੈਕਟਰ ਦੇ ਇੱਥੇ ਜਿਵੇਂ ਕਿਤੇ ਮੂਹਰਲੇ ਟਾਇਰ ਨਹੀਂ ਹੇਠ ਲੱਗਣ ਦਿੰਦਾ।
ਵੀਰੇ ਬੁੱਧੇ ਟਰੱਕ ਜਿੰਨਾ ਤਾਂ ਇਹਦੀ ਲੈਂਥ ਹੈ ਆਪਣੀ, ਪੂਰਾ ਵਧੀਆ ਕੰਮ ਕਰਦਾ, ਕੋਈ ਪ੍ਰੋਬਲਮ ਨਹੀਂ।
ਸਹੀ ਗੱਲ ਹੈ। ਓਕੇ ਓਕੇ ਓਕੇ, ਇਹ ਤੇ ਹੂੰ ਬਾਕੀ ਲੰਬਾਈ ਚ ਹੈ ਨਾ ਟਰੈਕਟਰ ਜੀ, ਲੰਬਾਈ ਚ ਹੋਣ ਕਰਕੇ ਇਹ ਮੂਹਰੋਂ ਉੱਠਦਾ ਨਹੀਂ ਹਨਾ।
ਕਿੱਡਾ ਦਾ ਇੰਜਣ ਟਰੈਕਟਰ ਦਾ, ਲੰਬਾਈ ਚ ਹੈ। ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਕਿ ਆਪਾਂ ਕਹੀਏ ਨਾ ਮਤਲਬ ਵੀ ਟਰੈਕਟਰ ਦੀ ਏਜੰਸੀ ਆਪਾਂ ਲੈ ਲਈ ਤਾਂ ਇਹ ਸਿਫਤਾਂ ਕਰਦੇ ਆ, ਪਰ ਨਹੀਂ, ਦੋ ਹਜ਼ਾਰ ਅੱਠ 'ਚ ਮੈਂ ਟਰੈਕਟਰ ਲਿਆ ਸੀਗਾ ਸੈਕਿੰਡ ਹੈਂਡ,
ਹਾਂਜੀ। ਅੱਛਾ, ਪਹਿਲਾਂ ਤੁਸੀਂ ਇਹ ਵਰਤਿਆ।
ਵਰਤਿਆ।
ਓਕੇ, ਉਸ ਤੋਂ
ਦੋ ਹਜ਼ਾਰ ਅੱਠ ਤੋਂ ਰੱਖਿਆ ਆਪਾਂ ਨੇ ਤਿੰਨ ਸਾਲ ਜੀ ਇਹ।
ਠੀਕ ਹੈ ਜੀ।
ਉਹਨਾਂ ਟਾਈਮਾਂ 'ਚ ਕਿਰਾਇਆ ਭਾੜਾ ਚੰਗਾ ਕੀਤਾ।
ਹੂੰ
ਹੁਣ ਤਾਂ ਰੂਟਾਵੇਟਰ ਆਮ ਜੀ ਗੱਲ ਹੋ ਗਈ ਜਣੀ, ਜਦ ਤੱਕ ਕਿਸੇ ਕਿਸੇ ਕੋਲ ਹੋਇਆ ਕਰਦਾ ਸੀ।
ਜੀ। ਹੂੰ ਠੀਕ ਹੈ ਜੀ।
ਉਹਨਾਂ ਟਾਈਮਾਂ 'ਚ ਆਪਾਂ ਨੇ ਤਿੰਨ ਸੌ ਕਿੱਲਾ ਕਿਰਾਏ ਤੇ ਬੀਤਾ ਸੀਗਾ ਟਰੈਕਟਰ ਨਾਲ ਦੋ ਹਜ਼ਾਰ ਅੱਠ 'ਚ।
ਓਕੇ, ਮਤਲਬ ਪਹਿਲਾਂ ਪ੍ਰੈਕਟੀਕਲ ਤੌਰ ਤੇ ਇਹਨੂੰ ਵਰਤਿਆ ਹੋਇਆ, ਵਰਤਣ ਤੋਂ ਬਾਅਦ ਫਿਰ ਤੁਹਾਡਾ ਵਿਸ਼ਵਾਸ ਬਣਿਆ ਹੋਇਆ ਟਰੈਕਟਰ ਤੇ।
ਕੀਤਾ ਹੋਇਆ ਜੀ, ਵਰਤਿਆ ਹੋਇਆ। ਆਪਾਂ ਜ਼ਿਮੀਂਦਾਰ ਬੰਦੇ ਜੀ, ਆਪਾਂ ਤਾਂ ਸ਼ੁਰੂ ਤੋਂ ਟਰੈਕਟਰ ਚਲਾਏ ਨੇ ਆਪ ਪਹਿਲਾਂ।
ਚਲਾਏ ਨੇ।
ਹਾਂਜੀ ਹਾਂ,
ਬਾਕੀ ਵੱਡੀ ਗੱਲ ਤਾਂ ਇਹ ਹੁੰਦੀ ਹੈ ਨਾ ਜੀ, ਹੁਣ ਜਿਹੜਾ ਕਿਸਾਨ ਗਰਾਊਂਡ ਲੈਵਲ ਤੋਂ ਉੱਠਦਾ, ਉਹ ਇਹ ਚੀਜ਼ ਦੇ ਨਾਲ ਮਿਲਿਆ ਹੋਇਆ ਪਹਿਲਾਂ ਤੋਂ, ਉਹਨੂੰ ਪਤਾ ਇਹਦੇ ਬਾਰੇ।
ਬਿਲਕੁਲ ਜੀ, ਬਚਪਨ ਤੋਂ ਜੀ।
ਤੁਹਾਡਾ ਤਾਂ ਵੈਸੇ ਬਚਪਨ ਹੀ ਇਹਦੇ ਨਾਲ ਗੁਜ਼ਰ ਗਿਆ।
ਜਦੋਂ ਜਦੋਂ ਕਲੱਚ ਦੇ ਪੈਰ ਨਹੀਂ ਦੇਖਦੇ, ਜਿੱਦੇ ਟਰੈਕਟਰ ਚਲਾਉਣ ਲੱਗ ਗਏ ਆਪਾਂ, ਕੋਈ ਦਿੱਕਤ ਨਹੀਂ ਸੀਗੀ ਜੀ।
ਠੀਕ ਹੈ ਜੀ। ਤੁਸੀਂ ਜਿਵੇਂ ਇਹਦੀ ਰਗ ਰਗ ਦੇ ਭੇਤੀ ਹੋ, ਹਨਾ?
ਪਤਾ ਹੀ ਸਾਰਾ ਕੁਝ ਜੀ। ਕੰਮ ਆਪ ਨਹੀਂ ਕਰਦੇ, ਪਿੱਠ ਦੀ ਪ੍ਰੋਬਲਮ ਆ ਥੋੜੀ ਜੀ, ਪਰ ਮੈਂ ਤਾਂ ਇੰਜਣ ਖੋਲ ਕੇ ਵੀ ਬੰਨ ਸਕਦਾ, ਮਹਾਰਾਜ ਕਿਰਪਾ ਰੱਖੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਬਸ ਜਣੀ ਹੁਣ ਕਹਿੰਦਾ ਵੀ ਮਿਹਨਤ ਘੱਟ ਕਰਦੇ ਆ, ਗੱਲਾਂ ਨਾਲ ਸਾਰ ਲੈਂਦੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਸੇਮ ਜੀ ਉਦਾਂ ਹੀ ਇਹਦੇ ਸੋਲਾਂ ਦੇ ਟਾਇਰ ਨੇ ਜੀ, ਤੀਹ ਪਚਵੰਜਾ ਡੀ ਜਿਹੜਾ ਆਪਾਂ ਪਰਲੇ ਪਾਸੇ ਦੇਖਿਆ ਸਭ ਤੋਂ ਪਹਿਲਾਂ, ਸੇਮ ਉਦਾਂ ਹੀ, ਇਹਨੇ ਕੋਈ ਸਪੈਸ਼ਲ ਗੇਅਰ ਨਹੀਂ ਹੈ ਬਸ,
ਤੇ ਬਾਕੀ ਹੋਰ ਦੱਸਿਓ ਜੀ ਮਤਲਬ। ਹੂੰ ਹਾਂਜੀ, ਠੀਕ ਹੈ ਜੀ। ਇਕੱਲਾ ਸਪੈਸ਼ਲ ਗੇਅਰ ਨਹੀਂ, ਬਾਕੀ ਸਾਰੀਆਂ ਜਿਵੇਂ ਕਹਿੰਦੇ ਫੀਚਰ ਉਹੀ ਨੇ ਟਰੈਕਟਰ ਵਾਲੇ।
ਬਾਕੀ ਸਾਰਾ ਸੇਮ ਹੈ। ਫੀਚਰ ਉਹੀ ਨੇ, ਇੰਜਣ ਉਹੀ ਹੈ, ਟਾਇਰ ਉਹੀ ਨੇ, ਗੇਅਰ ਉਹੀ ਨੇ, ਕੋਈ ਪ੍ਰੋਬਲਮ ਨਹੀਂ ਹੈ ਇਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਜੀ, ਓਕੇ।
ਜਿਹੜੇ ਜ਼ਿਮੀਂਦਾਰ ਦੇ ਹੱਕ 'ਚ ਹੈ, ਪੈਸੇ ਥੋੜੇ ਨੇ, ਖਰਚਾ ਘੱਟ ਹੈ, ਕੰਮ ਚੱਲ ਜਾਂਦਾ।
ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਸਾਡੇ ਕੋਲ ਪਤਾ ਕੀ ਹੁੰਦਾ ਜੀ, ਆਮ ਕਰਕੇ ਆਮ ਜਿਹੜਾ ਟਰੈਕਟਰ ਗਾਹਕ ਵੇਚਦਾ ਤਿੰਨ ਸਾਢੇ ਤਿੰਨ ਲੱਖ ਦਾ ਆਮ ਹੁੰਦਾ ਹੀ ਹੈ।
ਹਾਂਜੀ। ਹੂੰ ਹਾਂਜੀ, ਬਿਲਕੁਲ ਜੀ,
ਅਸੀਂ ਸਾਢੇ ਤਿੰਨ ਲੱਖ ਲੈ ਕੇ ਟਰੈਕਟਰ ਨਵਾਂ ਦੇ ਦਿੰਦੇ ਹਾਂ, ਅਗਲਾ ਸੌਖਾ ਹੋ ਜਾਂਦਾ, ਕਰ ਲੈਂਦਾ, ਕੋਈ ਦਿੱਕਤ ਨਹੀਂ ਆਉਂਦੀ, ਕਰਜ਼ਾ ਹੀ ਨਹੀਂ ਹੁੰਦਾ ਬੰਦਾ।
ਸਹੀ ਗੱਲ ਹੈ ਜੀ। ਉਹਨਾਂ ਕੁ ਅਗਲਾ ਕਰ ਲੈਂਦਾ ਜੀ, ਖੱਬਾ ਸੱਜਾ ਕਰ ਲੈਂਦਾ। ਹੂੰ ਬਿਲਕੁਲ ਜੀ। ਤੇ ਬਾਕੀ ਹੋਰ ਦੱਸਿਓ ਜੀ ਗੱਲ, ਕੋਈ ਟਰੈਕਟਰ ਜੇ ਪੁਰਾਣਾ ਕੋਈ ਲੈ ਕੇ ਆਉਂਦਾ, ਤੁਸੀਂ ਉਹ ਵੀ ਵਿੱਚ ਐਡਜਸਟਮੈਂਟ ਕਰ ਲੈਂਦੇ ਹੋਵੋਗੇ, ਕੱਟ ਲੈਂਦੇ ਹੋ ਵਿੱਚ?
ਕਰ ਲੈਂਦੇ ਨੇ ਜੀ, ਕਰ ਲੈਂਦੇ ਨੇ। ਪਹਿਲਾਂ ਆਪਣਾ ਕੰਮੇ ਪੁਰਾਣੇ ਦਾ ਸੀਗਾ ਜੀ, ਰੱਬ ਸੁੱਖ ਰੱਖੇ ਸਾਨੂੰ ਦੋ ਹਜ਼ਾਰ ਦੋ ਤਿੰਨ ਤੋਂ, ਤੇ ਫਿਰ ਹਲਕਾ ਹਲਕਾ ਚੱਲੀ ਗਿਆ ਜ਼ਿਆਦਾ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਫਿਰ ਦੋ ਹਜ਼ਾਰ ਵੀਹ ਜਾ ਕੇ ਆਪਾਂ ਨੇ ਏਜੰਸੀ ਲਈ ਹੈ, ਇੱਕੀ ਸੌਰੀ।
ਓਕੇ, ਇੱਕੀ ਦੇ ਵਿੱਚ। ਤੇ ਮੈਨੂੰ ਇੱਕ ਹੋਰ ਗੱਲ ਦੱਸਿਓ ਜੀ, ਇਹਨਾਂ ਦੀ ਗਾਰੰਟੀ ਕਿੰਨੇ ਚਿਰ ਦੀ ਹੈ ਟਰੈਕਟਰ ਦੀ ਨਵੇਂ ਦੀ?
ਹਾਂਜੀ ਹਾਂਜੀ, ਉਹ ਵੀਰ ਇੱਕ ਸਾਲ ਦੇ।
ਇੱਕ ਸਾਲ ਦੀ ਤੁਸੀਂ ਗਾਰੰਟੀ ਦਿੰਦੇ ਹੋ।
ਹਾਂ, ਇੱਕ ਸਾਲ ਦੇ।
ਮਤਲਬ ਗਾਰੰਟੀ ਦੇ ਵਿੱਚ ਕੀ ਕੁਝ ਤੁਹਾਡਾ ਹੁੰਦਾ?
ਮਤਲਬ ਜਿਹੜਾ ਪਾਰਟ 'ਚ ਪ੍ਰੋਬਲਮ ਆਉਂਦੀ ਉਹ ਪਾਰਟ ਚੇਂਜ ਕੀਤਾ ਜਾਊਗਾ,
ਓਕੇ, ਜਿਹੜੇ ਵੀ ਪਾਰਟ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਉਹ ਤੁਸੀਂ ਚੇਂਜ ਕਰ ਦਿਓ।
ਚੇਂਜ ਕਰਦੇ ਹਾਂ।
ਉਹ ਮਤਲਬ ਇੱਕ ਹੋਰ ਦੱਸਿਓ ਮੈਨੂੰ, ਜਾਣਕਾਰੀ 'ਚ ਵਾਧਾ ਕਰਿਓ ਵੀ ਜਿਹੜਾ ਟਰੈਕਟਰ ਤੁਹਾਡੇ ਲਵੋਂ ਰੀਸੇਲ ਹੋ ਗਿਆ, ਉਰੋਂ ਵਿਕ ਗਿਆ, ਉਹਨੂੰ ਇੱਥੇ ਹੀ ਆਉਣਾ ਪਊਗਾ ਜਾਂ ਤੁਸੀਂ ਕਿਤੇ ਅੱਗੇ ਭੇਜੋਗੇ?
ਹੂੰ ਹੂੰ ਇਹ ਛੋਟਾ ਮੋਟਾ ਕੰਮ ਤਾਂ ਅਸੀਂ ਘਰੇ ਕਰ ਦਿੰਦੇ ਹਾਂ ਜਾ ਕੇ।
ਓਕੇ ਜੀ।
ਪਹਿਲੀ ਗੱਲ ਤਾਂ ਕੋਈ ਪ੍ਰੋਬਲਮ ਆਉਂਦੀ ਨਹੀਂ ਵੱਡੀ, ਤਾਂ ਛੋਟਾ ਮੋਟਾ ਕੰਮ ਹੁੰਦੀ ਹੈ, ਘਰੇ ਕਰ ਦਿੰਦੇ ਹਾਂ।
ਆਉਂਦੀ ਨਹੀਂ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਹੁਣ ਜਿਵੇਂ ਜੇ ਕਿਤੇ ਰੱਬ ਨਾ ਕਰੇ ਹਾਲੇ ਤੱਕ ਕੋਈ ਦਿੱਕਤ ਆਈ ਤਾਂ ਹੈ ਨਹੀਂ, ਮੰਨ ਲਓ ਕਿਤੇ ਇੰਜਣ 'ਚ ਕੋਈ ਦਿੱਕਤ ਆ ਗਈ, ਜੇ ਆ ਜੇ, ਹੁਣ ਤੱਕ ਨਹੀਂ ਆਈ ਦੋ ਸੌ ਟਰੈਕਟਰ 'ਚ, ਫਿਰ ਉਹ ਕੰਪਨੀ ਤੋਂ ਚੇਂਜ ਕਰਾ ਹੋ ਜਾਂਦਾ, ਇੰਜਣ ਆ ਜਾਂਦਾ ਜੀ।
ਹਾਂਜੀ। ਹੂੰ ਹਾਂਜੀ ਹਾਂਜੀ। ਓਕੇ ਜੀ। ਉਹ ਠੀਕ ਹੈ ਜੀ,
ਸਾਡੀ ਕੰਪਨੀ ਬੜੀ ਵਧੀਆ ਹੈ, ਕਈ ਵਾਰ ਅਸੀਂ ਟਰੈਕਟਰ ਕੰਪਨੀ ਭੇਜਦੇ ਨੇ, ਉੱਥੇ ਵੀ ਸੈੱਟ ਹੋ ਕੇ ਆ ਜਾਂਦਾ।
ਠੀਕ ਹੈ ਜੀ। ਮਤਲਬ ਹੋਰ ਜਿਵੇਂ ਨਾ ਬਹੁਤ ਕਿਸਾਨਾਂ ਦੇ ਹੁੰਦੇ ਵੀ ਕਈ ਵਾਰ ਏਜੰਸੀਆਂ ਦੇ ਮੂਹਰੇ ਧਰਨੇ ਲਾਉਣੇ ਪੈਂਦੇ ਆ, ਤੁਹਾਨੂੰ ਉਸ ਤਰ੍ਹਾਂ ਦੀ ਸਮੱਸਿਆ ਨਹੀਂ ਕਦੇ ਆਈ?
ਨਹੀਂ, ਕੋਈ ਦਿੱਕਤ ਨਹੀਂ ਆਈ ਜੀ।
ਠੀਕ ਹੈ ਜੀ।
ਆਪਾਂ ਤਾਂ ਜਿਹਨੂੰ ਟਰੈਕਟਰ ਦਿੱਤੇ ਨੇ ਵੀਰਿਆਂ ਨੂੰ, ਉਹਦਾ ਪਿਆਰ ਇੰਨਾ ਕੁ ਬਣ ਗਿਆ, ਤੇ ਅਸੀਂ ਚੰਗੇ ਆ ਉਹ ਚੰਗੇ, ਆਪਾਂ ਤਾਂ ਉਹਨਾਂ ਨੂੰ ਕਹਾਂਗੇ, ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਉਹੀ ਵਧੀਆ ਮੰਨ ਲਓ।
ਚਲੋ ਜੀ, ਇਹ ਵੀ ਗੱਲ। ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਆਪਣੇ ਤਾਂ ਵਿਆਹ ਸ਼ਾਦੀ ਨੂੰ ਕਾਰਡ ਪਹਿਲਾਂ ਆਉਣੇ ਜਿਹੜੇ ਟਰੈਕਟਰ ਲੈ ਕੇ ਗਏ ਨੇ,
ਓਕੇ, ਜਾਣੀ ਕਿ ਮਤਲਬ ਵਰਤਣ ਲੱਗ ਗਏ।
ਵਰਤਣ ਲੱਗੇ। ਲੜਾਈ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਲੜਨਾ ਕਿਹੜੀ ਗੱਲ ਪਿੱਛੇ।
ਸਹੀ ਗੱਲ ਹੈ ਜੀ। ਹਾਂ, ਨਹੀਂ ਇਹ ਹੁੰਦਾ ਨਾ ਜੀ, ਕਈ ਵਾਰ ਆਪਾਂ ਆਮ ਦੇਖਦੇ ਆ ਫਿਰ ਨਾ ਕਿਸਾਨ ਏਜੰਸੀਆਂ ਦੇ ਮੂਹਰੇ ਧਰਨੇ ਲਾ ਲੈਂਦੇ ਆ ਵੀ ਸਾਡੇ ਟਰੈਕਟਰ ਦੇ ਵਿੱਚ ਸਮੱਸਿਆ, ਸਾਡੀ ਸੁਣਵਾਈ ਨਹੀਂ ਹੋ ਰਹੀ। ਮੇਨ ਗੱਲ ਸੁਣਵਾਈ ਦੀ ਹੁੰਦੀ ਹੈ।
ਉਹ ਮਤਲਬ ਤੁਸੀਂ ਗੱਲ ਹੀ ਮੁਕਾਤੀ ਵੀ ਯਾਰ ਸਾਡੇ ਅਸੀਂ ਉਰੀ ਬੈਠੇ ਆ, ਹਨਾ।
ਫਿਰ ਸੁਣਵਾਈ ਬੈਠੇ ਜੀ, ਕੋਈ ਦਿੱਕਤ ਨਹੀਂ।
ਤੇ ਤੁਸੀਂ ਮਤਲਬ ਜਿਵੇਂ ਕਹਦੀ ਕੋਈ ਸੱਜਣ ਹੁੰਦਾ ਵੀ ਮੈਂ ਲੋਨ ਕਰਵਾਉਣਾ ਬਾਈ ਟਰੈਕਟਰ ਦਾ, ਮੇਰੇ ਦਿਲ ਦੇ ਵਿੱਚ ਰੀਝ ਆ ਵੀ ਮੈਂ ਇੰਡੋ ਫਾਰਮ ਲੈਣਾ, ਮਤਲਬ ਕਿੰਨੀ ਕੁ ਪੇਮੈਂਟ ਭਰ ਕੇ ਤੁਸੀਂ ਨਵਾਂ ਟਰੈਕਟਰ ਦੇ ਸਕਦੇ ਹੋ ਘੱਟ ਤੋਂ ਘੱਟ ਜੇ ਆਪਾਂ ਲਈਏ?
ਹੂੰ ਹੂੰ ਲੋਨ ਤਾਂ ਆਪਾਂ ਦਸ ਪਰਸੈਂਟ ਭਰ ਕੇ ਵੀ ਦੇ ਦਿੰਦੇ ਹਾਂ।
ਓਕੇ, ਠੀਕ ਹੈ, ਯਾਨੀ ਕਿ ਫੁੱਲ ਲੋਨ ਹੀ ਕਰਵਾ ਦਿੰਦੇ ਹੋ।
ਉੱਥੇ ਜਾ ਕੇ ਨਾ ਸਾਰੇ ਹਰ ਬੰਦੇ ਨੌਲੇਜ ਹੈਗੀ ਹੈ, ਜਿਉਂ ਜਿਉਂ ਆਪਣਾ ਲੋਨ ਵਧੀ ਜਾਂਦਾ ਹੈ ਉੱਥੇ ਫਿਰ ਵਿਆਜ ਵੱਧ ਜਾਂਦਾ।
ਹੂੰ ਹੂੰ ਵਿਆਜ ਵਧ ਜਾਂਦਾ, ਇਹ ਤਾਂ ਗੱਲ ਹੈ।
ਜੇ ਸੌਖੇ ਤਰੀਕੇ ਨਾਲ ਇੱਥੇ ਵਿਆਜ ਵੀ ਘੱਟ ਰਹੇ, ਆਪਣੇ ਸੌਖੇ ਰਹੇ, ਪੇਮੈਂਟ ਮੋੜਨੀ ਵੀ ਹੈ, ਕਰਜ਼ਾ ਹੈ, ਗਿਫਟ ਥੋੜ੍ਹਾ ਹੈ ਵੀ ਕਰਜ਼ਾ ਲੈ ਲਿਆ ਖਤਮ ਹੋ ਗਈ ਕਹਾਣੀ, ਮੁੜ ਕੇ ਵਾਪਸ ਵੀ ਕਰਨਾ।
ਹੂੰ ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਸਹੀ ਗੱਲ ਹੈ। ਹੂੰ ਸਹੀ ਗੱਲ ਹੈ ਜੀ।
ਜੇ ਆਪਾਂ ਪਝੱਤਰ ਪਰਸੈਂਟ ਆਪਾਂ ਪੇਮੈਂਟ ਬੈਂਕ ਤੋਂ ਲੈ ਲਈਏ, ਪੱਚੀ ਪਰਸੈਂਟ ਆਪ ਭਰ ਲਈਏ, ਤੇ ਉਹ 'ਚ ਦੋਨੇ ਤਰ੍ਹਾਂ ਬਚ ਜਾਂਦੇ, ਇਹ ਸੌਖਾ ਰਹਿ ਜਾਂਦਾ।
ਹਾਂਜੀ। ਹੂੰ ਦੋਨੇ ਤਰ੍ਹਾਂ ਬਚ। ਠੀਕ ਹੈ ਜੀ।
ਇੰਨਾ ਕਰ ਵੀ ਲੈਣਾ ਚਾਹੀਦਾ।
ਹੂੰ ਕਰ ਵੀ ਲੈਣਾ ਚਾਹੀਦਾ।
ਲੋਨ ਤਾਂ ਆਪਣੇ ਨੱਬੇ ਪਰਸੈਂਟ ਵੀ ਹੁੰਦਾ, ਉਹ ਵੀ ਕਰਵਾ ਦਿੰਦੇ ਆ, ਪਰ ਉੱਥੇ ਜਾ ਕੇ ਥੋੜ੍ਹੀ ਦਿੱਕਤ ਆ ਜਾਂਦੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ, ਬਿਲਕੁਲ। ਮਤਲਬ ਕਿਸਾਨ ਨੂੰ ਤੁਸੀਂ ਨੇ ਬਚਾਉਣਾ ਹੈ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ, ਭਰਾ ਨੇ ਆਪਣੇ,
ਗੱਲ ਇਹ ਹੈ ਵੀ ਕਿਸਾਨ ਨੂੰ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜਨਾ, ਹਨਾ, ਬਚਾਉਣਾ। ਹਾਂ, ਭਰਾ ਨੇ, ਬਿਲਕੁਲ ਜੀ, ਹਨਾ, ਕਿਉਂਕਿ ਕਿਸਾਨਾਂ ਕਰਕੇ ਹੀ ਆਪਣੇ ਜਿਹੜੇ ਇਹ ਕਾਰੋਬਾਰ ਚੱਲਦੇ ਆ, ਹਨਾ ਜੀ, ਹਨਾ।
ਬਿਲਕੁਲ ਜੀ।
ਤੇ ਲੋ ਵੀ ਮਿੱਤਰੋ, ਰੋਪੜ ਦੇ ਵਿੱਚ ਖੜੇ ਸੀਗੇ ਤੇ ਵੈਸੇ ਨਾ ਲੋਕਾਂ ਦੇ, ਜਿਵੇਂ ਕਿ ਜੀ ਕਿਸਾਨਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਇੰਡੋ ਫਾਰਮ ਟਰੈਕਟਰ ਹੈ। ਜੇ ਤੁਸੀਂ ਵੀ ਟਰੈਕਟਰ ਲੈਣਾ ਤੇ ਬਾਕੀ ਆਪਾਂ ਨੰਬਰ ਸਰਦਾਰ ਬਿਕਰਮਜੀਤ ਸਿੰਘ ਹੋਰਾਂ ਦਾ ਡਿਸਪਲੇ ਦੇ ਉੱਪਰ ਚਲਾਤਾ, ਜਰੂਰ ਇੱਕ ਵਾਰੀ ਵਿਜ਼ਿਟ ਕਰਿਓ। ਪੂਰੀ ਘੈਂਟ ਗਾਰੰਟੀ ਵਾਲੇ ਨੇ, ਬਿਲਕੁਲ ਵਾਜਬ ਰੇਟ ਦੇ ਵਿੱਚ ਇਹ ਨਵੇਂ ਟਰੈਕਟਰਾਂ ਦੇ ਤੁਸੀਂ ਮਾਲਕ ਬਣ ਸਕਦੇ ਹੋ। ਆਸ ਹੈ ਜਿਹੜਾ ਵੀ ਟਰੈਕਟਰ ਲੈ ਕੇ ਜਾਓਗੇ ਨਾ ਤੁਸੀਂ, ਜਿਹੜਾ ਵੀ ਕੰਮ ਉਹ ਤੋਂ ਲੈਣਾ, ਵੀ ਤੁਹਾਡੇ ਮਨਪਸੰਦ ਟਰੈਕਟਰ ਇਹ ਬਣੂਗਾ। ਸੋ ਜਰੂਰ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ।